ਰਾਜਾ ਵੜਿੰਗ ਦੀ ਮੌਜੂਦਗੀ ਦੇ ਵਿੱਚ, ਪ੍ਰਧਾਨ ਸਾਹਿਬ ਦੀ ਮੌਜੂਦਗੀ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਹੋਏ ਨੇ।
ਤਰਨ, ਜਿਹੜੇ ਵਿਰੋਧ ਆ ਕਿਤੇ ਨਾ ਕਿਤੇ ਸਹੀ ਵੀ ਆ, ਕਿਉਂਕਿ ਹਮੇਸ਼ਾ ਇਹ ਹੁੰਦਾ ਰਾਜਨੀਤਿਕ ਪਾਰਟੀ ਦੇ ਵਿੱਚ ਆਪਣੇ ਇਹ ਫਾਇਦੇ ਲਈ, ਆਪਣੀ ਸੀਟ ਦੇ ਲਈ ਨਾ, ਕੋਈ ਉਮੀਦਵਾਰ ਜਿਹੜਾ ਵੀ ਇਹਦੀ ਪਾਰਟੀ ਛੱਡ ਕੇ ਇਹਨਾਂ ਪਾਰਟੀ ਸ਼ਾਮਲ ਹੁੰਦਾ, ਉਹ ਨਾਲ ਦੇ ਟਿਕਟ ਦੇ ਦਿੰਦੇ, ਜਦ ਕਿ ਇਹ ਦੇਖੇ ਬਿਨਾਂ ਕਿ ਪਹਿਲਾਂ ਉੱਥੇ ਕਿਹੜਾ ਵਰਕਰ ਕੰਮ ਕਰਿਆ।
ਹੂੰ ਜੀ
ਪ੍ਰਧਾਨ ਪਾਰਟੀ ਦਾ ਮੇਨ ਹੁੰਦਾ ਇਸ ਟਾਈਮ ਨਾ, ਉਹਦੇ ਪਾਰਟੀ ਸਾਰੀ ਚਲਾਉਣੀ ਹੁੰਦੀ ਹੈ।
ਜੀ
ਜਦ ਪ੍ਰਧਾਨ ਦੀ ਕੋਈ ਇੱਜ਼ਤ ਨਹੀਂ ਪਾਰਟੀ ਦੇ ਵਿੱਚ ਨਾ, ਕਿਤੇ ਨਾ ਕਿਤੇ ਇਹ ਵੀ ਸਵਾਲ ਪਹਿਲਾਂ ਉੱਠਦੇ ਸੀ ਕਿ ਰਾਜਾ ਵੜਿੰਗ ਦੀ ਪ੍ਰਧਾਨ ਨੂੰ ਖਤਰਾ।
ਇਹਨਾਂ ਨੇ ਵਰਕਰਾਂ ਨਾਲ ਸਲਾਹ ਨਾ ਕਰਕੇ ਤੀਹ ਤੀਕੜੇ ਪਾਰਟੀ ਦਾ ਬੰਦਾ ਲਿਆ ਕੇ ਸਾਰੇ ਸੀਟ ਤੇ ਬਿਠਾ ਦਿਆ। ਇਹਨਾਂ ਦਾ ਬਾਪ ਦੇ ਨੌਕਰ ਆ ਜੀ।
ਹੂੰ ਹਾਂ, ਗਦਾਰ
ਹੁਣ ਗਦਾਰ ਨਹੀਂ ਕਹਿੰਦੇ, ਜਦ ਟਿੰਕੂ ਗਿਆ ਤਾਂ ਉਹ ਗਦਾਰ ਆ। ਸੋ ਜਦੋਂ ਵਿੱਚ ਰਲਾਉਂਦੇ ਨੇ ਉਦੋਂ ਗਦਾਰ ਨਾ।
ਤੁਹਾਨੂੰ।
ਜੀਪੀ ਗੁਰਪ੍ਰੀਤ ਜੀਪੀ ਨੂੰ ਨਹੀਂ ਗਦਾਰ ਕਿਹਾ ਕੁਲਦੀਪ ਵੀ ਕਾਂਗਰਸ ਵਾਲੇ।
ਹੂੰ ਹਾਂ, ਇਹ ਰਾਜਨੀਤੀ ਨਹੀਂ ਤਾਂ ਇਕੱਲਾ ਖੇਡ ਖੇਡਦੇ ਨੇ ਯਾਰ, ਹਨਾ।
ਹੂੰ
ਚੱਕਿਆ ਪੱਤਾ ਤਾਸ਼ ਵਾਂਗ ਉੱਧਰ ਮਾਰਿਆ, ਚੱਕਿਆ ਪੱਤਾ ਉੱਧਰ ਮਾਰਿਆ। ਜੇ ਸਮਝ ਨਾ ਇਹ ਚੱਕਰ ਹੋਈ ਆ, ਸਿੱਧੂ ਨੂੰ ਜੇਕਰ ਪਾਰਟੀ ਇਲੈਕਸ਼ਨ ਤੋਂ ਪਹਿਲਾਂ ਕੋਈ ਵੱਡਾ ਅਹੁਦਾ ਦੇ ਦਿੰਦੇ ਤਾਂ ਅੱਜ ਕੁਝ ਸਮੀਕਰਨ ਕੁਝ ਹੋਰ ਹੋਣੇ ਸੀਗੇ।
ਜੀ। ਪਰ ਇੱਕ ਹਿੰਦੁਸਤਾਨ ਦਾ ਸੂਬਾ ਹੈ ਨਾਗਾਲੈਂਡ, ਮੈਂ ਤਾਂ ਗੱਲ ਕਰਨੀ ਚਾਹੁੰਦਾ ਸੀ, ਛੇ ਜ਼ਿਲ੍ਹਿਆਂ ਵਿੱਚ ਕਿਸੇ ਨੇ ਇੱਕ ਵੀ ਵੋਟ ਨਹੀਂ ਪਾਈ।
ਹਾਂ, ਸਰਕਾਰ ਨੂੰ ਇਹ ਚੀਜ਼ ਦਿਖਾਉਣ ਜ਼ਰੂਰੀ ਦਿਖਾਉਣੀ ਚਾਹੀਦੀ ਲੋਕਾਂ ਨੂੰ ਵੀ ਆਪਣੀ ਪਾਵਰ ਸਾਡੇ 'ਚ ਕੀ ਆ।
ਹੂੰ
ਜੇ ਅਸੀਂ ਚਾਹੀਏ ਤੁਹਾਨੂੰ ਰਾਤ ਦਿਨ ਰਾਤ ਰਾਤੋਂ ਰਾਤ ਕੁਰਸੀ ਤੋਂ ਲਾਹ ਸਕਦੇ ਹਾਂ, ਅਸੀਂ ਚਾਹੀਏ ਤੁਹਾਨੂੰ ਬਿਠਾ ਸਕਦੇ ਹਾਂ।
ਹਾਂ
ਇਹਨਾਂ ਨੇ ਅੱਜ ਕੱਲ੍ਹ ਨਵੀਂ ਰਾਜਨੀਤੀ ਕੀ ਚੱਲ ਰਿਹਾ, ਇਹ ਚੱਕਿਆ ਇਹਨਾਂ ਨੇ ਫਲਾਣਾ ਉਹ ਬੰਦਾ ਵਧੀਆ ਗਾਉਂਦਾ ਵਜਾਉਂਦਾ ਜੀ, ਹੈ ਨਾ, ਉਹ ਫਿਲਮਾਂ ਬੜੀਆਂ ਘੈਂਟ ਕਰਦਾ, ਚਲੋ ਟਿਕਟ ਦੇਤੀ। ਉਹਨੇ ਮੁੜ ਕੇ ਫਿਲਮਾਂ ਹੀ ਕਰਨੀਆਂ ਨੇ, ਨਾ ਕਿ ਤੁਹਾਡੇ ਦੁੱਖ ਸੁੱਖ ਸੁਣਨੇ ਨੇ, ਹੈ ਨਾ।
ਜੀ ਬਿਲਕੁਲ।
ਹਮੇਸ਼ਾ ਉਹਨੂੰ ਮੌਕਾ ਦਿਓ ਜਿਹੜਾ ਆਪਣੇ ਨਾਲ ਵਿਚਰਦਾ, ਆਪਣੇ ਪਿੰਡ ਦਾ, ਆਪਣੇ ਨੇੜੇ ਦੇ ਸ਼ਹਿਰ ਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦੇਖਣ ਵਾਲੇ ਸਾਰੇ ਸਰੋਤਿਆਂ ਦਾ। ਮੈਂ ਤਰਨਦੀਪ ਸਿੰਘ। Punjab ਦੇ ਵਿੱਚ ਕਾਂਗਰਸ ਆ ਜਿਹੜੀ, ਉਸ ਦਾ ਅੰਦਰੂਨੀ ਕਲੇਸ਼ ਵੱਧ ਰਿਹਾ, ਇਸ ਬਾਬਤ ਗੱਲਬਾਤ ਕਰਾਂਗੇ ਕਿਉਂਕਿ ਸਾਰੀਆਂ ਪਾਰਟੀਆਂ ਪੂਰੇ ਜੋਰਾਂ ਸ਼ੋਰਾਂ ਤੇ ਲੱਗੀਆਂ ਹੋਈਆਂ ਨੇ ਚੋਣ ਪ੍ਰਚਾਰ ਕਰਨ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਵਾਲੇ। ਪਰ ਸਾਰੀਆਂ ਪਾਰਟੀਆਂ 'ਚ ਅੰਦਰੂਨੀ ਕਲੇਸ਼ ਹੋ ਰਿਹਾ, ਪਰ ਸਭ ਤੋਂ ਜ਼ਿਆਦਾ ਕਲੇਸ਼ ਜਿਹੜਾ ਪੈ ਰਿਹਾ ਉਹ ਪੈ ਰਿਹਾ ਕਾਂਗਰਸ ਦਾ। ਰਾਜਾ ਵੜਿੰਗ ਦੀ ਮੌਜੂਦਗੀ ਦੇ ਵਿੱਚ, ਪ੍ਰਧਾਨ ਸਾਹਿਬ ਦੀ ਮੌਜੂਦਗੀ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਹੋਏ ਨੇ। ਕਿਹਦੇ ਮੁਰਦਾਬਾਦ ਦੇ ਨਾਅਰੇ ਹੋਏ ਨੇ ਉਹ ਵੀ ਦੱਸਾਂਗੇ। ਪਹਿਲਾਂ ਸਵਾਗਤ ਹੈ ਲਖੀਰ ਸਿੰਘ, ਬਹੁਤ ਬਹੁਤ ਤੁਹਾਡਾ ਜੀ।
ਬਹੁਤ ਬਹੁਤ ਸਵਾਗਤ ਹੈ, ਧੰਨਵਾਦ।
ਤੁਹਾਨੂੰ ਪਤਾ ਹੀ ਹੈ, ਆਪਾਂ ਗੱਲਬਾਤ ਕਰੀ ਚੁੱਕੇ ਹਾਂ ਕਿ ਭਾਈ ਕਾਂਗਰਸ ਦਾ ਜਿਹੜਾ ਕਲੇਸ਼ ਵੱਧਦਾ ਜਾ ਰਿਹਾ ਤੇ ਹੁਣ ਜਿਹੜਾ ਮੁਰਦਾਬਾਦ ਦੇ ਨਾਅਰੇ ਵੱਜੇ ਨੇ ਉਹ ਰਾਜਪੁਰੇ ਦੇ ਵਿੱਚ ਧਰਮਵੀਰ ਗਾਂਧੀ ਦੇ ਵੱਜੇ ਨੇ ਵੀ ਭਾਈ ਸਾਹਿਬ ਇਹ ਜਿਹੜਾ ਬੰਦਾ ਆਮ ਆਦਮੀ ਪਾਰਟੀ ਦਾ ਹੈ ਤੇ ਤੁਸੀਂ ਕਿਉਂ ਲੈ ਕੇ ਆਂਦਾ, ਅਸੀਂ ਇਹਦਾ ਵਿਰੋਧ ਕਰਦੇ ਹਾਂ।
ਹੂੰ ਹਾਂ। ਹੂੰ ਹਾਂ ਹਾਂ।
ਤੇ ਹਰਦਿਆਲ ਕੰਬੋਜ ਜਿਹੜੇ ਸਾਬਕਾ ਰਾਜਪੁਰੇ ਦੇ ਐਮ ਐਲ ਏ ਨੇ, ਉਹਨਾਂ ਦੇ ਹੱਕ ਵਿੱਚ ਨਾਅਰੇ ਵੱਜੇ ਨੇ, ਇਹਨਾਂ ਨੂੰ ਸੀਟ ਜਾਂ ਇਹਨਾਂ ਨੂੰ ਉਮੀਦਵਾਰ ਚੁਣਨਾ ਸੀ, ਜਿਸ ਨੂੰ ਲੈ ਕੇ ਕਾਫੀ ਉੱਥੇ ਨਾਰਾਜ਼ਗੀ ਦੇਖਣ ਨੂੰ ਮਿਲੀ।
ਹੂੰ ਤਰਨ, ਜਿਹੜੇ ਵਿਰੋਧ ਆ ਕਿਤੇ ਨਾ ਕਿਤੇ ਸਹੀ ਵੀ ਆ, ਕਿਉਂਕਿ ਹਮੇਸ਼ਾ ਇਹ ਹੁੰਦਾ ਰਾਜਨੀਤਿਕ ਪਾਰਟੀ ਦੇ ਵਿੱਚ ਆਪਣੇ ਇਹ ਫਾਇਦੇ ਲਈ, ਆਪਣੀ ਸੀਟ ਦੇ ਲਈ ਨਾ, ਕੋਈ ਉਮੀਦਵਾਰ ਜਿਹੜਾ ਵੀ ਇਹਦੀ ਪਾਰਟੀ ਛੱਡ ਕੇ ਇਹਨਾਂ ਪਾਰਟੀ ਸ਼ਾਮਲ ਹੁੰਦਾ, ਉਹ ਨਾਲ ਦੇ ਟਿਕਟ ਦੇ ਦਿੰਦੇ, ਜਦ ਕਿ ਇਹ ਦੇਖੇ ਬਿਨਾਂ ਕਿ ਪਹਿਲਾਂ ਉੱਥੇ ਕਿਹੜਾ ਵਰਕਰ ਕੰਮ ਕਰਿਆ।
ਹੂੰ ਜੀ ਹੂੰ
ਕਿਹੜਾ ਵਰਕਰ ਉੱਥੇ ਮਿਹਨਤ ਕਰ ਰਿਹਾ ਪਾਰਟੀ ਲਈ, ਹੈ ਨਾ, ਇਹਨੂੰ ਛੱਡ ਦਿੰਦੇ ਨੇ।
ਹੂੰ
ਕਿਤੇ ਨਾ ਕਿਤੇ ਇਹਦਾ ਨੁਕਸਾਨ ਵੀ ਇਹਨਾਂ ਨੂੰ ਹੁੰਦਾ।
ਜੀ।
ਹੁਣ ਸੇਮ ਕੰਮ ਇਹਨਾਂ ਦਾ ਅਕਾਲੀ ਦਲ ਵਾਲਾ ਹੋਇਆ ਪਿਆ।
ਹੂੰ
ਉੱਥੇ ਢੀਂਡਸੇ ਉਹਨਾਂ ਨੂੰ ਟਿਕਟ ਕੱਟਤੀ ਸੰਗਰੂਰ 'ਚ, ਹੈ ਨਾ, ਇੱਥੇ ਕੰਬੋਜ ਕਹਿੰਦਾ ਮੇਰੀ ਟਿਕਟ ਕੱਟਤੀ।
ਹਾਂ
ਹਾਲਾਂਕਿ ਚਲੋ ਧਰਮੀ ਗਾਂਧੀ ਦਾ ਅਕਸ ਠੀਕ ਆ, ਪਟਿਆਲੇ ਦੇ ਵਿੱਚ ਵਧੀਆ ਨਾ, ਅਤੇ ਪਰ ਰਾਜਾ ਵੜਿੰਗ ਦੀ ਮੌਜੂਦਗੀ ਦੇ ਵਿੱਚ ਵਿਰੋਧ ਹੋਣਾ ਕਿਤੇ ਨਾ ਕਿਤੇ ਵੱਡੇ ਸਵਾਲ ਖੜ੍ਹੇ ਹੁੰਦੇ ਇੱਥੇ ਪ੍ਰਧਾਨ ਦੀ।
ਹੂੰ ਰਾਜਾ ਵੜਿੰਗ ਦੇ ਵਿਰੋਧ ਵੀ ਨਾਰੇ ਵੱਜੇ ਨੇ, ਮੁਰਦਾਬਾਦ ਕਹਿੰਦੇ, ਮੁਰਦਾਬਾਦ ਰਾਜਾ ਵੜਿੰਗ।
ਹਾਂ ਹਾਂ, ਉਹਦੀ ਉਹੀ ਤਾਂ ਕਹਿੰਦਾ ਰਾਜਾ ਰਾਜਾ ਵੜਿੰਗ ਨੇ ਵੀ ਕਿਹਾ ਵੀ ਫਿਰ ਪਰ ਪ੍ਰਧਾਨ ਪਾਰਟੀ ਦਾ ਮੇਨ ਹੁੰਦਾ ਇਸ ਟਾਈਮ ਨਾ, ਉਹਦੇ ਪਾਰਟੀ ਸਾਰੀ ਚਲਾਉਣੀ ਹੁੰਦੀ ਹੈ, ਜਦ ਪ੍ਰਧਾਨ ਦੀ ਕੋਈ ਇੱਜ਼ਤ ਨਹੀਂ ਪਾਰਟੀ ਦੇ ਵਿੱਚ ਨਾ।
ਜੀ। ਹੂੰ
ਕਿਤੇ ਨਾ ਕਿਤੇ ਇਹ ਵੀ ਸਵਾਲ ਪਹਿਲਾਂ ਉੱਠਦੇ ਸੀ ਕਿ ਰਾਜਾ ਵੜਿੰਗ ਦੀ ਪ੍ਰਧਾਨੀ ਨੂੰ ਖਤਰਾ।
ਹੂੰ
ਹੁਣ ਤੁਸੀਂ ਆਪ ਦੇਖੋ, ਕਾਂਗਰਸ ਦੇ ਵਿੱਚ ਜਿਹੜੇ ਕਲੇਸ਼ ਆ ਤਾਂ ਅੱਜ ਨਹੀਂ, ਇਹ ਬਹੁਤ ਪੁਰਾਣਾ ਚੱਲਦਾ। ਹੁਣ ਨਵਜੋਤ ਸਿੰਘ ਸਿੱਧੂ ਆ, ਉਹ ਕਦੇ ਖੁਸ਼ ਹੀ ਨਹੀਂ ਹੋਏ ਪਾਰਟੀ ਤੋਂ।
ਹੂੰ
ਪਹਿਲਾਂ ਕੈਪਟਨ ਸੀ, ਕੈਪਟਨ ਨਹੀਂ ਬਣੀ, ਫਿਰ ਚੰਨੀ ਸਾਹਿਬ ਆ, ਚੰਨੀ ਨਾਲ ਨਹੀਂ ਬਣੀ।
ਹੂੰ ਹੂੰ
ਹੁਣ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਤਾ, ਰਾਜਾ ਵੜਿੰਗ ਨਾਲ ਨਹੀਂ ਬਣੀ ਹੈਗੀ, ਕਦੇ ਇਕੱਠੇ ਨਹੀਂ ਕਦੇ ਪ੍ਰੋਗਰਾਮ 'ਚ ਗਏ ਨਾ।
ਹੂੰ। ਉਹ ਸੀਐਮ ਬਣਨਾ ਚਾਹੁੰਦੇ ਆ, ਮੁੱਖ ਦੀ ਗੱਲ ਤਾਂ ਉਹ ਸੀਐਮ ਬਣਨਾ ਚਾਹੁੰਦੇ ਆ।
ਹਾਂ, ਨਵਜੋਤ ਸਿੱਧੂ, ਹਾਂ, ਜਾਂ ਉਹ ਸੀ ਐਮ ਜਾਂ ਫਿਰ ਉਹਨੂੰ ਐਂ ਹੋਣਾ ਵੀ ਕਾਂਗਰਸ ਦਾ ਮੈਨੂੰ ਪ੍ਰਧਾਨ ਬਣਾਉਣ, ਹੈ ਨਾ।
ਦਿੱਤੇ ਸੀ, ਪ੍ਰਧਾਨ ਲਾਇਆ ਸੀ ਉਹ।
ਪ੍ਰਧਾਨ ਲਾਇਆ ਸੀ, ਫਿਰ ਪ੍ਰਧਾਨ ਤੋਂ ਲਾਹ ਵੀ ਦਿੱਤਾ ਨਾ, ਕਿੱਦਾਂ ਬਦਲਿਆ ਨਾ।
ਹੂੰ
ਇਹ ਵੀ ਚੱਲ ਐਂ ਨਾ, ਪਾਰਟੀ ਨੇ ਹਰੇਕ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ, ਹਮੇਸ਼ਾ ਨਹੀਂ ਸਦਾ ਨਹੀਂ ਚੜ੍ਹਾਈ ਰਹਿੰਦੀ ਹੁੰਦਾ ਨਾ।
ਜੀ।
ਹਾਂ
ਸਦਾ ਨਹੀਂ ਚੜਾਈਆਂ ਰਹਿੰਦੀਆਂ, ਕਹਿੰਦੇ ਇੱਕੋ ਜਿਹੇ ਹਾਲਾਤ ਨਹੀਂ ਉਹ ਰਹਿੰਦੇ, ਸਦਾ ਮਾੜੇ ਦੇ ਹਾਲਾਤ ਬੰਦੇ ਦੇ।
ਹਾਂ ਹਾਂ
ਸੋ ਇਹੋ ਜਿਹਾ ਕੀਤਾ ਇੱਕ।
ਹਾਂ
ਸੋ ਪਰ ਇੱਕ ਗੱਲ ਇਹ ਵੀ ਆ, ਹਰਦਿਆਲ ਕੰਬੋਜ ਜਿਹੜਾ ਕੰਬੋਜ ਆ, ਉਹ ਮੌਜੂਦਗੀ ਵਿੱਚ ਕਹਿੰਦਾ ਵੀ ਭਾਈ ਅਸੀਂ ਤਾਂ ਨਾਰਾਜ਼ ਆ, ਤੁਸੀਂ ਦੜੀਆਂ ਵਸਾਉਣ ਵਾਲਿਆਂ ਨੂੰ ਟਿਕਟਾਂ ਨਹੀਂ ਦਿੰਦੇ, ਬੂਥੀ ਚੱਕ ਕੇ ਕਹਿੰਦਾ ਜਿਹੜਾ ਆ ਜਾਂਦਾ ਉਹਨੂੰ ਟਿਕਟ ਦੇ ਦਿੰਦੇ।
ਹੂੰ ਹਾਂ ਹਾਂ
ਇੱਥੇ ਮੈਂ ਗੱਲ ਕਰਦਾ, ਰਿੰਕੂ ਗਿਆ ਪਹਿਲਾਂ ਕਾਂਗਰਸ 'ਚ, ਉਹਨੂੰ ਟਿਕਟ ਦੇਤੀ, ਹੁਣ ਰਿੰਕੂ ਗਿਆ ਬੀਜੇਪੀ 'ਚ, ਉਹਨੂੰ ਟਿਕਟ ਦਿੱਤੀ।
ਹੂੰ ਹੂੰ
ਹੁਣ ਗੱਲ ਕਰਦੇ ਆ ਮੈਂ ਜਿਹੜੇ ਜਲੰਧਰ ਤੋਂ ਟਿਕਟ ਦਿੱਤੀ ਆਪ ਵਾਲਿਆਂ ਨੂੰ, ਹਨਾ, ਚੰਨੀ ਸਾਹਿਬ ਕਹਿੰਦੇ ਵੀ ਭਾਈ ਸਾਹਿਬ ਉਹਨੂੰ ਟਿਕਟ ਦੇਤੀ, ਹੁਣ ਗਦਾਰ ਨਹੀਂ ਕਹਿੰਦੇ, ਜਦੋਂ ਟਿੰਕੂ ਗਿਆ ਤਾਂ ਉਹ ਗਦਾਰ ਆ।
ਹਾਂ ਪਵਨ ਹੂੰ ਹਾਂ ਗਦਾਰ
ਸੋ ਜਦੋਂ ਵਿੱਚ ਰਲਾਉਂਦੇ ਨੇ ਉਦੋਂ ਗਦਾਰ ਨਾ।
ਤੁਹਾਨੂੰ ਹੂੰ ਹਾਂ
ਜੀਪੀ ਗੁਰਪ੍ਰੀਤ ਜੀਪੀ ਨੂੰ ਨਹੀਂ ਗਦਾਰ ਕਿਹਾ ਕਿਉਂਕਿ ਵੀ ਕਾਂਗਰਸ ਵਾਲਾ। ਸੋ ਇਹਨਾਂ ਦਾ ਪਤਾ ਨਹੀਂ ਕੀ ਚੱਲ ਰਿਹਾ ਕੀ ਨਹੀਂ ਰਾਜਨੀਤੀ 'ਚ।
ਉਹ ਤੁਹਾਨੂੰ ਬਸ ਇਹਦਾ ਇਹ ਰਾਜਨੀਤੀ ਨਹੀਂ ਤਾਂ ਇਕੱਲਾ ਖੇਡ ਖੇਡਦੇ ਨੇ ਯਾਰ, ਹਨਾ।
ਹੂੰ
ਚੱਕਿਆ ਪੱਤਾ ਤਾਸ਼ ਵਾਂਗ ਉੱਧਰ ਮਾਰਿਆ, ਚੱਕਿਆ ਪੱਤਾ ਉੱਧਰ ਮਾਰਿਆ, ਇਹ ਚੀਜ਼ ਚੱਲ ਰਹੀ ਹੈ।
ਆਪਣੇ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ।
ਹਾਂ, ਲੋਹੇ ਜਿਹੇ ਲੋਕ ਮੂਰਖ ਨੇ ਪਿੱਛੇ ਲੱਗੇ ਨੇ, ਜਿਹੜੇ ਲੀਡਰ ਦਾ ਪਾਰਟ ਜਿਹੜੇ ਲੀਡਰ ਦਾ ਸਟੈਂਡ ਹੀ ਨਹੀਂ।
ਹੂੰ
ਜਿਹੜਾ ਹੁਣ ਕਿਤੇ ਦਾ ਅੱਜ ਵੋਟਾਂ ਮੰਗ ਰਿਹਾ ਮੈਂ ਕਾਂਗਰਸ ਲਈ, ਕੱਲ੍ਹ ਨੂੰ ਮੈਂ ਛੱਡੂੰਗਾ ਚੱਕੀ ਬੂਥੀ, ਮੈਂ ਉੱਧਰ ਚਲੇ ਗਿਆ, ਮੈਂ ਕਹੂੰਗਾ ਬੀਜੇਪੀ ਨੂੰ ਵੋਟਾਂ ਪਾਓ, ਮੈਂ ਉੱਧਰ ਆ ਗਿਆ ਜੀ ਮੇਰਾ ਪਾਰਟੀ 'ਚ ਨਹੀਂ।
ਹੂੰ
ਜਦ ਕਿ ਜਦੋਂ ਕਿ ਹਰੇਕ ਪਾਰਟੀ ਹਰੇਕ ਲੀਡਰ ਨੂੰ ਬਣਦਾ ਮਾਨ ਸਨਮਾਨ ਦਿੰਦੀ ਹੈ। ਹੁਣ ਨਵਜੋਤ ਸਿੰਘ ਸਿੱਧੂ ਆ, ਹੁਣ ਹਾਲਾਂਕਿ ਇਸ ਟਾਈਮ ਉਹਨੂੰ ਚਾਹੀਦਾ ਸੀਗਾ ਪ੍ਰਚਾਰ ਕਰਨਾ ਪਾਰਟੀ ਲਈ, ਹੈ ਨਾ।
ਪਰ ਨਹੀਂ, ਉਸਨੇ ਇੱਥੇ ਇੱਕ ਗੱਲ ਤੁਹਾਡੀ ਮੈਂ ਉਹ ਕੰਟੈਕਟ ਹੁੰਦਾ ਆਈ ਪੀ ਐਲ ਦੇ ਵਿੱਚ, ਉਹਨੇ ਇੱਕ ਚੈਨਲ ਤੇ ਆਪਾਂ ਵੀ ਚੈਨਲ ਨਾ ਚਲਾਉਣਾ, ਜੇ ਤੁਹਾਨੂੰ ਕੰਟਰੈਕਟ ਦੇ ਦਿੱਤਾ ਤਾਂ ਤੁਸੀਂ ਉਹਦੇ ਦਾਇਰੇ 'ਚ ਬਾਹਰ ਨਹੀਂ ਨਿਕਲ ਸਕਦੇ।
ਹੂੰ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਕੰਟੈਕਟ ਚਲੋ ਨਿੱਜੀ ਆ।
ਉਹ ਜਿਹੜੇ ਉਹਨਾਂ ਦੀ ਧਰਮ ਪਤਨੀ ਆ, ਉਹ ਕੋਈ ਤੁਹਾਨੂੰ ਪਤਾ ਹੀ ਕੈਂਸਰ ਦੇ ਨਾਲ ਪੀੜਤ ਆ, ਪਰ ਉਹਨਾਂ ਦਾ ਕਹਿੰਦੇ ਫਾਈਨੈਂਸ਼ਲੀ ਜਾਂ ਪੈਸੇ ਤਰਫੋਂ ਕਾਫੀ ਉਹਨਾਂ ਨੂੰ ਘਾਟਾ ਪੈ ਚੁੱਕਿਆ, ਜਿਸ ਕਰਕੇ ਉਹ ਦੂਰ ਹੋ ਗਿਆ।
ਹਾਂ, ਪੀੜਤਾ। ਹੂੰ ਹੂੰ
ਪਰ ਜਿਹੜੀ ਪਟਿਆਲੇ ਮੀਟਿੰਗ ਕੀਤੀ ਆ, ਉਹਨੇ ਸਭ ਦੇ ਸਵਾਲ ਖੜੇ ਕਰ
ਹਾਂ, ਕੋਈ ਨਹੀਂ। ਸਿ- ਜਿਹੜਾ ਆਹ ਹਰਦਿਆਲ ਕੰਬੋਜ ਸਿੱਧੂ ਧੜੇ ਦਾ ਬੰਦਾ ਹੈ ਲੀਡਰ, ਇਹ ਨਵਜੋਤ ਸਿੱਧੂ ਨਾਲ ਹੁੰਦਾ।
ਹਾਂ, ਦੁੱਲੋ ਵੀ ਖੰਨੇ ਵਾਲੇ ਦੁੱਲੋ ਵੀ।
ਹਾਂ, ਖੰਨਾ ਦੁੱਲੀ ਉੱਥੇ ਇਹ ਨਾ, ਖੰਨਾ ਦੁੱਲੂ ਹੋ ਗਿਆ, ਆਪਣੇ ਸਮ ਆਪਣੇ ਮਦਨ ਲਾਲ ਜਲਾਲਪੁਰ ਹੋ ਗਿਆ, ਹੈ ਨਾ, ਕੰਬੋਜ ਸਤਰਾਣਾ, ਨਿਰਮਲ ਸਤਰਾਣਾ, ਇਹ ਸਾਰੇ ਸਿੱਧੂ ਧੜੇ ਦੇ ਬੰਦੇ ਨੇ, ਹਲਕੇ ਪਟਿਆਲਾ ਹਲਕੇ ਦੇ ਨੇ।
ਹੂੰ ਜਲਾਲਪੁਰ ਹੋ ਗਿਆ। ਹਾਂ।
ਇਹ ਨਵਜੋਤ ਸਿੰਘ ਸਿੱਧੂ ਨਾਲ ਨੇ, ਇਹਨਾਂ ਨੇ ਮੀਟਿੰਗ ਕਹੀ ਹੋਈ ਆ ਅੰਦਰ ਖਾਤੇ। ਹੁਣ ਜੇ ਸਮਝ ਨਾ ਇਹ ਚੱਕਰ ਹੋਈ ਆ, ਸਿੱਧੂ ਨੂੰ ਜੇਕਰ ਪਾਰਟੀ ਇਲੈਕਸ਼ਨ ਤੋਂ ਪਹਿਲਾਂ ਕੋਈ ਵੱਡਾ ਅਹੁਦਾ ਦੇ ਦਿੰਦੇ ਤਾਂ ਅੱਜ ਕੁਝ ਸਮੀਕਰਨ ਕੁਝ ਹੋਰ ਹੋਣੇ ਸੀਗੇ।
ਜੀ। ਹੂੰ
ਤੁਹਾਨੂੰ ਮੈਂ ਦਿਖਾਉਣ ਦਾ ਨਵਜੋਤ ਸਿੰਘ ਸਿੱਧੂ ਸਟੇਜ 'ਤੇ ਪ੍ਰਚਾਰ ਕਰਦੇ ਕਾਂਗਰਸ ਲਈ।
ਸਪੀਚ ਬਹੁਤ ਵਧੀਆ ਬੋਲਣ ਵਾਲਾ ਬੁਲਾਰਾ ਬਹੁਤ ਵੱਡਾ।
ਹਾਂ, ਕਿਤੇ ਨਾ ਕਿਤੇ ਯਾਰ ਬਣਦਾ ਸੋਸ਼ਲ ਮੀਡੀਆ 'ਤੇ ਕਈ ਵਾਰ ਰਾਤ ਨੂੰ ਬੰਦਾ ਕੋਈ ਵੀਡੀਓ ਪਾ ਦੇਵੇ ਕੋਈ ਵੀ ਪ੍ਰਚਾਰ ਲਈ ਵੀ ਗਾਂਧੀ ਨੂੰ ਵੋਟ ਪਾਓ ਜਾਂ ਕਾਂਗਰਸ ਨੂੰ ਮੌਕਾ ਦਿਓ, ਕਿਉਂਕਿ ਇਸ ਟਾਈਮ ਉਹਨੂੰ ਪਤਾ ਕਾਂਗਰਸ ਹੀ ਮਜ਼ਬੂਤੀ ਲਈ ਲੜ ਰਹੇ ਨੇ, ਨਾ ਕਿ ਸੀਟਾਂ ਲਈ।
ਹੂੰ
ਜਿਹੜੇ ਹਿਸਾਬ ਨਾਲ ਇਹ- ਹਾਂ ਲੋਕ ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ ਨਾ, ਐਂ ਲੱਗ ਰਿਹਾ ਤਾਂ ਆਪੋ ਆਪਣੀ ਬਾਹਰ ਆਪੋ ਆਪਣੀ ਕੁਰਸੀ ਲੜ ਰਹੇ ਨੇ, ਨਾ ਇਹਨੂੰ ਲੋਕਾਂ ਦਾ ਫਿਕਰ ਨਾ ਪਾਰਟੀ ਦਾ ਫਿਕਰ।
ਲੋਕਤੰਤਰ ਦੀ ਮਜ਼ਬੂਤੀ ਦੇ ਲਈ ਜੀ। ਤੇ ਗੱਲ ਕਰਦੇ ਹਾਂ ਹੁਣ ਇਹਨਾਂ ਦੇ ਆਪਸੀ ਕਾਟੋ ਕਲੇਸ਼ ਦੀ ਵੀ ਭਾਈ ਉਹ ਉੱਥੇ ਲੜਦਾ, ਉਹ ਉੱਥੇ ਲੜਦਾ, ਪਰ ਇੱਕ ਹਿੰਦੁਸਤਾਨ ਦਾ ਸੂਬਾ ਹੈ ਨਾਗਾਲੈਂਡ, ਮੈਂ ਤਾਂ ਗੱਲ ਕਰਨੀ ਚਾਹੁੰਦਾ ਸੀ।
ਹਾਂ
ਛੇ ਜ਼ਿਲ੍ਹਿਆਂ ਵਿੱਚ ਕਿਸੇ ਨੇ ਇੱਕ ਵੀ ਵੋਟ ਨਹੀਂ ਪਾਈ।
ਹਾਂ, ਉਹ ਦੇਖੋ।
ਕਹਿੰਦੇ ਸਾਢੇ ਸੱਤ ਲੱਖ ਸ਼ਾਇਦ ਵੋਟਾਂ ਸੀ ਉੱਥੇ, ਇੱਕ ਵੀ ਬੰਦਾ ਨਹੀਂ ਆਇਆ।
ਹੂੰ ਹੂੰ ਹਾਂ।
ਉਹਦੀ ਤਸਵੀਰ ਵਾਇਰਲ ਹੋ ਰਹੀ ਆ ਤੇ ਉਹ ਲੋਕਾਂ ਨੇ ਜਿਹੜਾ ਚੋਣ ਕਮਿਸ਼ਨ ਔਰ Punjab, ਮਾਫ ਕਰਨਾ, ਕੇਂਦਰ ਦੀ ਸਰਕਾਰ ਤੇ ਚਪੇੜੇ ਮਾਰੀ ਆ ਕਿ ਭਾਈ ਅਸੀਂ ਤੁਹਾਡੇ ਤੋਂ ਨਾਰਾਜ਼ ਹਾਂ, ਤੁਸੀਂ ਸਾਡੇ ਕੰਮ ਨਹੀਂ ਕਰਦੇ।
ਹੂੰ ਤਾਂ ਚੱਕਰ
ਪਰ ਉਹ ਲੋਕ ਵੱਖਰਾ ਰਾਜ ਮੰਗ ਰਹੇ ਨੇ, ਜਿਸ ਕਰਕੇ ਉਹਨਾਂ ਨੇ ਇਹ ਵੋਟ ਨਹੀਂ ਪਾਈ।
ਹੂੰ ਹੂੰ ਵੋਟ ਚਲੋ ਵੱਖਰਾ ਰਾਜ ਮੰਗਣਾ ਅਗਲੀ ਦੀ ਲੋਕਾਂ ਦੀ ਆਪਣੀ ਡਿਮਾਂਡ ਆ, ਪਰ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਚੀਜ਼ ਦਿਖਾਉਣ ਜ਼ਰੂਰੀ ਦਿਖਾਉਣੀ ਚਾਹੀਦੀ ਲੋਕਾਂ ਨੂੰ ਵੀ ਆਪਣੀ ਪਾਵਰ ਸਾਡੇ 'ਚ ਕੀ ਆ।
ਹੂੰ
ਜੇ ਅਸੀਂ ਚਾਹੀਏ ਤੁਹਾਨੂੰ ਰਾਤ ਦਿਨ ਰਾਤ ਰਾਤੋਂ ਰਾਤ ਕੁਰਸੀ ਤੋਂ ਲਾਹ ਸਕਦੇ ਹਾਂ, ਅਸੀਂ ਚਾਹੀਏ ਤੁਹਾਨੂੰ ਬਿਠਾ ਸਕਦੇ ਹਾਂ।
ਹਾਂ ਬਿਲਕੁਲ।
ਇਹ ਵਧੀਆ ਗੱਲ ਆ। ਉਹਨਾਂ ਨੇ ਕਹਿੰਦੇ ਜੇ ਆਪਾਂ ਨੇ ਵਿਰੋਧ ਕਰਨਾ ਤਾਂ ਬੰਦੇ ਨੂੰ ਚੋਟ ਆ ਜਿਹੜੀ ਵੋਟ ਦੀ ਮਾਰੋ, ਹਨਾ, ਸਿੱਧਾ ਨਾ ਵਿਰੋਧ ਕਰੋ।
ਹਾਂ,
ਚਲੋ ਹੁਣ ਕਿਸਾਨ ਵੀ ਕਰਦੇ ਨੇ।
ਪਰ ਇੱਥੇ ਤਾਂ ਚੋਟ ਨੋਟ ਦੀ ਮਾਰਦੇ ਨੇ ਨਾ, ਇੱਥੇ ਨੋਟ ਦੀ ਚੋਟ ਮਾਰਦੇ, ਹਾਂ ਭਾਈ ਚੱਕ ਦਿਨ ਇਹ ਨੋਟ ਦੀਆਂ ਵੋਟਾਂ ਮਾਰਦੇ।
ਹਾਂ, ਨੋਟ ਦੀ ਕਿੰਨੇ, ਹਾਂ, ਇਹ ਚੀਜ਼ਾਂ ਹੋਣਾ। ਹੁਣ ਦੇਖੋ ਆਪਾਂ ਨੂੰ ਕਿੰਨਾ ਇਲੈਕਸ਼ਨ ਚੱਲ ਰਿਹਾ, ਕਿੰਨੇ ਕਿੰਨੇ ਪੁਲਿਸ ਨੇ ਨੋਟ ਫੜੇ, ਕਿਤੇ ਬੱਤੀ ਲੱਖ ਫੜੇ, ਕਿਤੇ ਪੱਚੀ ਲੱਖ ਫੜਿਆ ਗਿਆ, ਕੈਸ਼ ਫੜਿਆ ਸ਼ਰੇਆਮ, ਹਨਾ, ਨਸ਼ਾ ਫੜਿਆ ਜਾ ਰਿਹਾ, ਦਾਰੂ ਫੜੀ ਜਾ ਰਹੀ।
ਸਰੇਆਮ ਗੱਡੀਆਂ 'ਚ ਜਾ ਰਹੇ ਨੇ। ਹੂੰ
ਇਹ ਚੀਜ਼ ਇਹ ਇਲੈਕਸ਼ਨ ਜਿਹੜੇ ਚੱਲਦਾ, ਉਹ ਲੋਕ ਮੂਰਖ ਨੇ ਜਿਹੜੇ ਕਹਿੰਦੇ ਪੈਸੇ ਪਿੱਛੇ ਲੱਗ ਕੇ ਇਹ ਲੀਡਰ ਨੂੰ ਵੋਟਾਂ ਪਾਉਂਦੇ। ਕੰਮ ਦੇਖੋ ਬੰਦੇ ਦਾ, ਫੇਰ ਵੋਟ ਪਾਓ, ਨਾ ਕਿ ਇੱਕ ਚੀਜ਼ ਹੋਰ। ਇਹਨਾਂ ਨੇ ਅੱਜ ਕੱਲ੍ਹ ਨਵੇਂ ਰਾਜਨੀਤੀ ਕੀ ਚੱਲ ਰਿਹਾ, ਇਹ ਚੱਕਿਆ ਇਹਨਾਂ ਨੇ ਫਲਾਣਾ ਉਹ ਬੰਦਾ ਵਧੀਆ ਗਾਉਂਦਾ ਵਜਾਉਂਦਾ ਜੀ, ਹਨਾ, ਉਹ ਫਿਲਮਾਂ ਬੜੀਆਂ ਘੈਂਟ ਕਰਦਾ, ਚਲੋ ਟਿਕਟ ਦੇਤੀ, ਉਹਨੂੰ ਵੋਟਾਂ ਪਾ ਦਿਓ।
ਹੂੰ ਹੂੰ ਬਿਲਕੁਲ
ਉਹਨੇ ਉਹਨੇ ਮੁੜ ਕੇ ਫਿਲਮਾਂ ਹੀ ਕਰਨੀਆਂ ਨੇ, ਨਾ ਕਿ ਤੁਹਾਡੇ ਦੁੱਖ ਸੁੱਖ ਸੁਣਨੇ ਨੇ, ਹਨਾ।
ਜੀ, ਬਿਲਕੁਲ।
ਹਮੇਸ਼ਾ ਉਹਨੂੰ ਮੌਕਾ ਦਿਓ ਜਿਹੜਾ ਆਪਣੇ ਨਾਲ ਵਿਚਰਦਾ, ਆਪਣੇ ਪਿੰਡ ਦਾ, ਆਪਣੇ ਨੇੜੇ ਦੇ ਸ਼ਹਿਰ ਦਾ, ਜਿਹੜਾ ਆਉਂਦਾ ਜਾਂਦਾ, ਜਿਹਨੂੰ ਆਪਾਂ ਹਨੇਰੇ ਸਵੇਰੇ ਜਾ ਕੇ ਘਰੋਂ ਕੱਢ ਲਈਏ ਵੀ ਆਹ ਨਿਕਲ ਸਾਡੇ ਨਾਲ ਚੱਲ, ਸਾਡਾ ਕੰਮ ਕਰਾਓ ਥਾਣੇ ਜਾ ਕੇ।
ਕਿੰਨੀ ਸਿਆਣਪ ਦੀ ਗੱਲ ਕੀਤੀ ਨਾਗਾਲੈਂਡ ਦੇ ਲੋਕਾਂ ਨੇ, ਆਪਣੇ ਨਾਲ ਛਿੱਤਰ ਪਰੇਡ ਹੋਈ ਜਾਂਦੀ ਆ, ਉਹ ਕਹਿੰਦਾ ਮੈਂ ਅਕਾਲੀ ਆ, ਉਹ ਕਹਿੰਦਾ ਮੈਂ ਕਾਂਗਰਸੀ ਆ, ਝੱਗੇ ਪਾੜਦੇ ਨੇ, ਗੁੱਤਾਂ ਵਾਲ ਇੱਕ ਦੂਜੇ ਦੇ ਖਿੱਚਦੀਆਂ ਨੇ, ਆਪਣੇ ਲੋਕ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ, ਲੱਡੂ ਵੰਡਦੇ ਜਾ ਰਹੇ ਨੇ, ਪਰ ਉਹ ਲੋਕਾਂ ਨੇ ਜ਼ਰੂਰ ਇੱਕ ਵਾਰ Punjab ਤੋਂ ਲੈ ਕੇ ਕੇਂਦਰ ਦੀ ਸਰਕਾਰ ਤੱਕ ਰੌਂਗਟੇ ਖੜੇ ਕਰ ਦਿੱਤੇ ਭਾਈ ਅਸੀਂ ਕੁਛ ਹੈਗੇ ਹਾਂ।
ਹਾਂ ਹਾਂ, ਮੈਂ ਕਾਂਗਰਸ ਹਾਂ, ਉਹੀ ਤਾਂ ਗੱਲ। ਹਾਂ। ਹੂੰ, ਹਾਂ, ਕਿੱਥੇ ਤੋਂ ਜਾ ਰਹੇ। ਹੂੰ ਹੂੰ ਹਾਂ।
ਸੋ ਗੱਲਾਂ ਬਾਤਾਂ ਨਾ ਜ਼ਿਆਦਾ ਕਰੀਏ, ਗੱਲ ਤਾਂ ਇਹ ਆ ਕਿ ਭਾਈ ਜਿਹੜੀ ਚੋਣ ਜਾਬਤਾ ਲੱਗ ਚੁੱਕਿਆ, ਕਿਤੇ ਕਿਤੇ ਡਰਾਮਾ ਹੁੰਦਾ, ਕਦੇ ਕਿਤੇ ਹੁੰਦਾ, ਬੜਾ ਪੈਸਾ ਧੱਕਿਆ ਜਾ ਰਿਹਾ, ਬੜਾ ਪੈਸਾ ਆ ਰਿਹਾ, ਨਸ਼ਾ ਵੰਡਿਆ ਜਾ ਰਿਹਾ, ਇਹ ਗੱਲਾਂ ਆ ਰਹੀਆਂ ਨੇ, ਅਫਵਾਹਾਂ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਜ਼ਰੂਰ ਇੱਕ ਬੋਤਲ ਪਿੱਛੇ ਆਪਾਂ ਵੋਟ ਪਾ ਦਿੰਦੇ ਹਾਂ।
ਹਾਂਜੀ। ਹੂੰ ਹਾਂ। ਹੂੰ
ਸੋਚ ਸਮਝ ਕੇ ਆਪਣੀ ਵੋਟ ਦੀ ਤਾਕਤ ਨੂੰ ਵਰਤਿਆ ਕਰੋ। ਸੋ Punjab ਦੇ ਵਿੱਚ ਕੀ ਹਾਲਾਤ ਨੇ ਤੁਹਾਡੇ ਸਾਹਮਣੇ ਜਾਣੂ ਕਰਵਾਉਂਦੇ ਰਹਾਂਗੇ।
ਹੂੰ।
ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰੋ। ਫਿਰ ਅਜਿਹਾ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਅਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।